ਮੇਰੇ ਨਾਲ ਇਸੇ ਖਬਰ ਦੇ ਉੱਤੇ ਫਾਰਮਰ ਰੈਸਲਰ ਕਰਤਾਰ ਸਿੰਘ ਸਾਡੇ ਨਾਲ ਜੁੜੇ ਹੋਏ ਨੇ ਫੋਨ ਲਾਈਨ ਤੇ। ਕਰਤਾਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਮਿਹਰ ਮਿਹਰਬਾਨੀ ਜੀ, ਸ਼ੁਕਰੀਆ ਜੀ।
ਕਰਤਾਰ ਸਿੰਘ ਜੀ, ਜੋ ਵੀ ਹੋਇਆ ਪੈਰਿਸ ਓਲੰਪਿਕ ਖੇਡਾਂ ਦੇ ਵਿੱਚ, ਵਿਨੇਸ਼ ਫੋਗਾਟ ਜੋ ਕਿ ਸਿਲਵਰ ਮੈਡਲ ਦੀ ਹੱਕਦਾਰ ਹੈ, ਉਸ ਦੇ ਨਾਲ ਗਲਤ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ? ਹਾਲਾਂਕਿ ਅਮਰੀਕੀ ਰੈਸਲਰ ਜਾਰਡਨ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਨਿਯਮਾਂ ਦੇ ਵਿੱਚ ਬਦਲਾਅ ਹੋਣਾ ਚਾਹੀਦਾ ਤਾਂ ਕਿ ਕਿਸੇ ਨਾਲ ਵੀ ਨਾਇਨਸਾਫੀ ਨਾ ਹੋਵੇ।
ਹਾਂ ਬਿਲਕੁਲ, ਇਹ ਇਸ ਲੈਵਲ ਤੇ ਪਹੁੰਚ ਕੇ ਤੇ ਬਦਲਾਅ ਦੀ ਜ਼ਰੂਰ ਮੰਗ ਕਰਨੀ ਚਾਹੀਦੀ, ਸਾਰਿਆਂ ਨੂੰ ਮੰਗ ਕਰਨੀ ਚਾਹੀਦੀ ਆ। ਲੇਕਿਨ ਜੋ ਰੂਲ ਬਣਿਆ ਆ ਉਹਦੇ ਮੁਤਾਬਕ ਤੇ ਫਿਰ ਸਾਨੂੰ ਸਾਥੋਂ ਗਲਤੀ ਹੋਈ ਆ। ਲੇਕਿਨ ਫੋਗਟ ਜੀ ਨੂੰ ਬਹੁਤ ਸੀਨੀਅਰ ਪਹਿਲਵਾਨ ਨੇ ਸਾਡੇ, ਉਹ ਪਹਿਲੇ ਵੀ ਓਲੰਪਿਕ ਖੇਡ ਚੁੱਕੇ, ਲੜ ਚੁੱਕੇ, ਮੈਡਲ ਲੈ ਚੁੱਕੇ ਆ ਔਰ ਏਸ਼ੀਆ ਚੋਂ ਫਸਟ ਆਏ ਨੇ। ਉਹਨਾਂ ਨੂੰ ਚਲੋ ਅਲਵਿਦਾ ਨਹੀਂ ਕਹਿਣਾ ਚਾਹੀਦਾ ਰਸਲਿੰਗ ਨੂੰ। ਉਹਨਾਂ ਨੂੰ ਲੋਕਾਂ ਨੂੰ ਬੜੀ ਆਸ ਆ, ਸਾਡੇ ਗਾਂਹ ਰਸਲਿੰਗ ਵਾਲਿਆਂ ਨੂੰ ਬੜੀ ਆਸ ਆ, ਉਹਦੇ ਪਾਏ ਹੋਏ ਪੂਰਨਿਆਂ ਤੇ ਬੱਚੇ ਚੱਲਣਗੇ। ਉਹਨੇ ਜੋ ਜੋ ਕੁਸ਼ਤੀਆਂ ਲੜੀਆਂ ਉਹਦੇ ਲਈ ਤੇ ਉਹਨਾਂ ਨੇ ਬਹੁਤ ਕੁਛ, ਜਿਹੜੀਆਂ ਤਿੰਨ ਕੁਸ਼ਤੀਆਂ ਜਿੱਤੀਆਂ, ਉਹ ਜਿਹੜੀ ਜਾਪਾਨ ਵਾਲੀ ਵਰਲਡ ਚੈਂਪੀਅਨ ਸੀ ਔਰ ਕਈ ਵਾਰ ਦੀ ਵਰਲਡ ਚੈਂਪੀਅਨ ਸੀ, ਓਲੰਪਿਕ ਚੈਂਪੀਅਨ ਸੀ ਪਿਛਲੀ, ਤੇ ਉਹਨਾਂ ਨੂੰ ਜਿੱਤਣਾ ਕੋਈ ਛੋਟੀ ਗੱਲ ਨਹੀਂ, ਫਾਈਨਲ 'ਚ ਆਉਣਾ। ਉਹਨਾਂ ਤੇ ਜੋ ਗਲਤੀ ਹੋਈ ਆ ਉਹ ਉਹਦਾ ਬੜਾ ਖਮਿਆਜਾ ਭੁਗਤਣਾ ਪਿਆ ਸਾਰੇ ਪਹਿਲਵਾਨਾਂ ਨੂੰ ਤੇ ਪਿਆ ਹੀ ਆ, ਸਾਰੇ ਹਿੰਦੁਸਤਾਨ ਦੀ ਨਜ਼ਰਾਂ ਟਿਕੀਆਂ ਸੀ ਫੋਗਟ ਤੇ ਵੀ ਇੱਕ ਗੋਲਡ ਆ ਰਿਹਾ, ਗੋਲਡ ਆ ਰਿਹਾ, ਗੋਲਡ ਆ ਰਿਹਾ। ਲੇਕਿਨ ਤੁਹਾਨੂੰ ਸੋਚਣਾ ਚਾਹੀਦਾ ਸੀ, ਕਵਾਂਗੇ ਇਹੋ ਜਿਹੀ ਜ਼ਿੰਦਗੀ ਦੇ ਵਿੱਚ ਕਈ ਕੁਛ ਹੁੰਦਾ ਆ, ਆਪਾਂ ਸਾਰਾ ਕੁਛ ਛੱਡਣਾ ਨਹੀਂ ਗਾ, ਆਪਾਂ ਨੂੰ ਹਿੰਮਤ ਕਰਨੀ ਚਾਹੀਦੀ। ਅਗਲੇ ਵਾਰ ਇਹੀ ਜਿਹੀ ਗਲਤੀ ਨਾ ਕਰਨ ਕਰਕੇ ਸਾਨੂੰ ਫਿਰ ਇੱਥੋਂ ਤੱਕ ਪਹੁੰਚਣਾ ਬੜਾ ਜ਼ਰੂਰੀ, ਪਹੁੰਚਣਾ ਇਸ ਲੈਵਲ ਤੇ ਪਹੁੰਚਣਾ ਬੜਾ, ਕਈ ਸਾਲ ਲੱਗ ਜਾਂਦੇ ਆ, ਪੰਦਰਾਂ ਵੀਹ ਸਾਲ ਲੱਗ ਜਾਂਦੇ ਆ ਇੱਥੋਂ ਤੱਕ ਪਹੁੰਚਣ। ਤੇ ਅਸੀਂ ਇੱਕਦਮ ਛੱਡ ਦਈਏ ਤੇ ਫਿਰ ਉਹ ਅਸੀਂ ਚਾਰ ਸਾਲ ਹੋਰ ਲਾਈਏ, ਕੋਸ਼ਿਸ਼ ਕਰੀਏ, ਅਸੀਂ ਗੋਲਡ ਲੈ ਕੇ ਆਈਏ। ਇਹਨਾਂ ਇੰਨਾ ਉਹ ਕੈਪੀਟਲ ਆ ਉਹ ਮੈਡਲ ਜਿੱਤਣ ਲਈ। ਤੇ ਮੈਂ ਤੇ ਇਹੋ ਹੀ ਸਲਾਹ ਦਊਂਗਾ ਵੀ ਆਪਾਂ ਨੂੰ ਇਹ ਹੌਸਲਾ ਕਰੋ ਤੇ ਹਿੰਮਤ ਕਰੋ, ਕੋਈ ਗੱਲ ਨਹੀਂ, ਬੜੀ ਗੱਲ ਤੇ ਮਾੜੀ ਹੋਈ ਆ ਤਾਂ ਸਾਨੂੰ ਉਹਦੇ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ, ਸੋਚਣਾ ਚਾਹੀਦਾ।
ਜੀ ਕਰਤਾਰ ਸਿੰਘ ਜੀ, ਕਈ ਸਵਾਲ ਇਹ ਵੀ ਉੱਠ ਰਹੇ ਨੇ ਕਿ ਸ਼ਡਯੰਤਰ ਰਚਿਆ ਗਿਆ ਹੈ, ਜਿਸ ਤਰੀਕੇ ਦੇ ਨਾਲ ਸਾਜ਼ਿਸ਼ ਰਚੀ ਗਈ ਹੈ, ਤੁਹਾਡੀ ਆਪਣੀ ਕੀ ਰਾਏ ਹੈ ਇਸ ਗੱਲ ਦੇ ਵਿੱਚ, ਕਿੰਨੀ ਕੀ ਸੱਚਾਈ ਹੈ ਜਾਂ ਤੁਸੀਂ ਕੀ ਸਮਝਦੇ ਹੋ ਇਸ ਪੂਰੇ ਮਾਮਲੇ ਦੇ ਉੱਤੇ?
ਨਹੀਂ, ਮੈਂ ਤੇ ਜੋ ਸਮਝਦਾ ਜੀ, ਉਹ ਜੋ ਮੈਂ ਸੁਣਿਆ ਉਹਨਾਂ ਨੇ ਪਹਿਲਾਂ ਵਜਨ, ਪਹਿਲਾਂ ਉਹਨਾਂ ਦੀ ਇੰਜਰੀ ਸੀ, ਉਦੋਂ ਉਹਨਾਂ ਦਾ ਫਿਫਟੀ ਸੈਵਨ ਏਟ ਵਜਨ ਹੋ ਗਿਆ ਸੀ। ਫਿਰ ਉਹਨਾਂ ਹੌਲੀ ਹੌਲੀ ਫਿੱਟ ਹੋਏ, ਘਟਾਇਆ ਤੇ ਉਹ ਨਾਈਨਟੀ ਫਿਫਟੀ ਥ੍ਰੀ 'ਚ ਲੜਦੇ ਸੀ। ਉਹਨਾਂ ਨੇ ਉਦੋਂ ਬਾਅਦ ਫਿਫਟੀ 'ਚ ਕੀਤਾ, ਚਲੋ ਬਹੁਤ ਵਧੀਆ ਗੱਲ ਕੀਤੀ, ਉਹਨਾਂ ਆਪਣਾ ਵਜ਼ਨ ਸੈੱਟ ਕਰ ਲਿਆ। ਇਸੇ ਕਰਕੇ ਹੀ ਇੰਨੀ ਪਰਫੋਰਮੈਂਸ ਦਿਖਾਈ ਆ ਉਹਨਾਂ ਨੇ, ਫਿਫਟੀ ਵਜ਼ਨ ਕੀਤਾ ਗਾ। ਤੇ ਉਹ ਜਿਹੜੀ ਹੋਰ ਕੋਈ ਗਲਤ ਰੂਲ ਆ, ਤੁਸੀਂ ਉਹਦੇ ਚੱਲ ਪੰਜਾਹ ਗ੍ਰਾਮ ਵੀ ਜ਼ਿਆਦਾ ਆ ਤੇ ਆਊਟ ਤੇ ਆਊਟ ਆ। ਤੇ ਜਿਹੜਾ ਇਹ ਸੁਧਾਰ ਦੀ ਗੱਲ ਕਰਦੇ ਆ ਨਾ, ਇਹ ਜਿਹੜਾ ਉਹਦਾ ਲੈਵਲ ਪਹੁੰਚ ਗਿਆ ਸੀ, ਫਾਈਨਲ 'ਚ ਪਹੁੰਚ ਗਈ ਸੀ, ਜਿਹੜਾ ਉਸ ਟਾਈਮ ਦਾ ਲੈਵਲ ਸੀ ਉਹਨੂੰ ਮਿਲ ਜਾਣਾ ਚਾਹੀਦਾ ਸੀ। ਜੋ ਰੂਲ ਦੇ ਮੁਤਾਬਕ ਨਹੀਂ ਮਿਲ ਸਕਿਆ, ਉਹਨੂੰ Disqualify ਕਰ ਦਿੱਤਾ। ਹਾਂ, ਅਸੀਂ ਸਾਡੇ ਫੈਡਰੇਸ਼ਨ ਨੇ ਵੀ ਮੰਗ ਕੀਤੀ ਆ ਉਸ ਕਾਨੂੰਨ ਨੂੰ ਸੁਧਾਰ ਕਰਨ ਦੀ। ਮੇਰਾ ਖਿਆਲ ਹੈ ਇਹ ਮੰਗ ਸਾਰਿਆਂ ਨੂੰ ਕਰਨੀ ਚਾਹੀਦੀ ਆ ਤਾਂ ਕਿ ਇਹੋ ਜਿਹੀ ਅੱਗੇ ਹੋ ਨਾ ਸਕੇ ਤਾਂ।
ਠੀਕ ਹੈ ਕਰਤਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ।